ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ Dalluwala, ਜ਼ਿਲ੍ਹਾ ਬਾਈ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਬਾਈ ਆਪਣਾ?
ਸਤਿ ਸ੍ਰੀ ਅਕਾਲ ਜੀ। ਸਤਪਾਲ ਜੀ।
ਵੀਰ ਘਰ ਆਉਣਾ ਵੀ ਕੀ ਐਡਰੈਸ ਆ ਜੀ ਆਪਣਾ?
ਠੱਠੀ ਵਾਲੀ ਸੜਕ ਤੇ ਘਰ ਆਪਣਾ।
ਬਾਈ ਦਾ ਠੱਠੀ ਵਾਲੀ ਸੜਕ ਤੇ ਘਰ ਆ। ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਵਧੀਆ ਰਿਹਾ ਜੀ, ਦੂਜੇ ਦਿਨ ਸੇਲ ਹੋ ਗਈ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਦੋ ਨਗ ਆ ਜੀ ਅੱਜ।
ਕੀ ਡਿਟੇਲ ਆ ਵੱਛੀ ਦੀ ਜੀ?
ਇਹ ਪਹਿਲਣ ਆ ਵੱਛੀ ਜੀ ਤੇ ਹਫਤਾ ਲੈਂਦੀ ਆ ਸੂਣ ਚ ਇਹ।
ਕਿੰਨੀ ਕੁ ਉਮਰ ਆ ਬਾਈ ਇਹਦੀ?
ਉਮਰ ਤਾਂ ਜੀ 23-24 ਮਹੀਨੇ ਦੀ ਇਹਦੀ।
ਖੀਰੀ ਵੱਛੀ ਆ ਵੀਰੇ, 23-24 ਮਹੀਨਿਆਂ ਦੀ ਉਮਰ ਆ, 7 ਦਿਨਾਂ ਦੀ ਕੱਚੀ ਆ। ਦੇਖ ਸਕਦੇ ਹੋ ਮੂੰਹ ਮੱਥੇ ਦੀ ਸੋਹਣੀ ਆ, ਦਰਮਿਆਨੇ ਕੱਦ ਦੀ ਆ ਵੀਰੇ, ਭਲਾਂ ਹੋਈਆਂ ਵੀਆਂ, ਥੱਲੋਂ ਬਹੁਤ ਸਾਫ਼ ਆ ਬਾਈ, ਥਣਾਂ ਦੀ ਕੁਆਲਿਟੀ ਸ਼ਾਨਦਾਰ ਆ। ਥੋੜਾ ਪਸ਼ੂ ਡਰਦਾ ਬਾਈ ਕੈਮਰੇ ਤੋਂ, ਮਾੜੇ ਕੱਢ ਲਈ ਬਾਹਰ ਵੀਰੇ। ਚਮਕ ਬਹੁਤ ਆ ਵੀਰੇ ਪਿੰਡੇ 'ਚ। ਤੋਰਾ ਤੁਸੀਂ ਦੇਖ ਸਕਦੇ ਹੋ। ਥੋੜਾ ਬਾਈ ਕੈਮਰੇ ਤੋਂ, ਥੋੜਾ ਪਸ਼ੂ ਕੈਮਰੇ ਤੋਂ ਡਰਦਾ। ਥੱਲੋਂ ਦੇਖ ਸਕਦੇ ਹੋ ਬਾਈ ਜੀ, ਬਹੁਤ ਸਾਫ਼ ਆ। ਹਾਂਜੀ ਬਾਈ, ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ 50,000 ਰੁਪਈਆ ਮੰਗਦੇ ਆ।
50,000 ਰੁਪਿਆ ਮੁੱਲ ਕਰਦੇ ਆ। ਮੌਕੇ ਤੇ ਹੋ ਜੂ ਬਾਈ ਮਾਣ ਤਾਣ ਜੀ?
ਹਾਂਜੀ, ਜ਼ਰੂਰ ਹੋ ਜੀ।
ਠੀਕ ਹੋ ਜੀ, 50,000 ਰੁਪਿਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਅੱਗੇ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹਦੀ ਇਹ ਤੀਜਾ ਸੂਆ ਸੂੰਦੀ ਹੈ ਜੀ। ਇਹ ਥੱਲੇ 30 ਲੀਟਰ ਦੁੱਧ ਚੋਇਆ ਆਪਾਂ ਕੱਲ੍ਹ।
ਠੀਕ ਹੈ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹਨੂੰ ਹੋਰ 20-22 ਦਿਨ ਰਹਿੰਦੇ ਸੂਣ ਚ।
20-22 ਦਿਨਾਂ ਦੀ ਕੱਚੀ ਆ, ਤੀਜਾ ਸੂਆ ਸੂਣਾ ਬਈ ਇਸ ਵਾਰੀ, ਤੇ ਪਿਛਲੇ ਸੂਏ 30 ਲੀਟਰ ਦੁੱਧ ਦਾ ਰਿਕਾਰਡ ਆ। ਸੋਹਣੀ ਜਾਤ ਆ ਬਾਈ, ਮੂੰਹ ਮੱਥੇ ਸੋਹਣੀ ਆ, ਵੇਖ ਸਕਦੇ ਹੋ, ਬਹੁਤ ਚੰਗੀ ਬਰੀਡ ਦੀ ਆ ਵੱਛੀ। ਮਾੜਾ ਕੱਢ ਦੋ ਬਾਹਰ ਇਹਨੂੰ ਵੀ ਬਾਈ। ਦੇਖ ਸਕਦੇ ਹੋ ਵੀ ਬਹੁਤ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ, ਸੋਹਣਾ ਰੰਗ ਰੂਪ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਹਜੇ ਵੀਰੇ 20-22 ਦਿਨਾਂ ਦੀ ਕੱਚੀ ਆ। ਆ ਜਾਓ ਬਾਈ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ, ਸ਼ਾਨਦਾਰ ਆ। ਇਹਦਾ ਕੀ ਮੁੱਲ ਕਰਦੇ ਆ ਬਾਈ ਜੀ ਆਪਾਂ?
ਇਹਦਾ 80,000 ਰੁਪਏ ਮੰਗਦੇ।
80,000 ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਹੋ ਜੂ ਮਾਣ ਤਾਨ ਬਾਈ ਜੀ?
ਹਾਂਜੀ ਹਾਂਜੀ, ਜ਼ਰੂਰ।
ਬਾਈ ਜੀ ਇਹਦਾ ਗਾਂ ਦਾ 80,000 ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
81469 72616।
ਇਹ ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਹੀ ਆ। ਆਸੇ ਪਾਸੇ ਵੀਰੇ ਆਵਾਜ਼ ਬਹੁਤ ਆ ਰਹੀ ਆ, ਉਹਦੇ ਲਈ ਮਾਫੀ ਚਾਹੁੰਦੇ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।